ਅੱਜ ਤੁਹਾਨੂੰ ਜਾਣਦਿਆਂ ਬੜੀ ਖੁਸ਼ੀ ਹੋਵੇਗੀ ਕਿ ਤੁਹਾਡੇ ਨਗਰ ਦੇ ਵਿੱਚ ਬਾਬਾ ਚੰਦ ਚਿੜਕਾ ਜੀ ਆਪ ਬਿਰਾਜਮਾਨ ਹੋਏ ਨੇ।
ਓਏ ਭਗਤੋ, ਅੱਜ ਟਾਈਮ ਤਾਂ ਘਨੇਟੇ ਜਾਣ ਦਾ ਸੀ ਬਾਬਿਆਂ ਦਾ, ਪਰ ਬਾਬੇ ਕਹਿੰਦੇ ਨਹੀਂ, ਪਹਿਲਾਂ ਆਪਾਂ Bara Pind ਜਾਣਾ ਆ। ਉਹ ਭਗਤੋ, ਤੁਹਾਡੇ ਨਾਲ ਤਾਂ ਬਾਬੇ ਦਾ ਮੋਹ ਵੀ ਬੜਾ ਆ। ਇੱਕ ਵਾਰੀ ਲਾ ਲਓ ਜੈਕਾਰਾ, ਕਿੱਧਰ ਬਾਬਾ ਚੰਦ ਚਿੜਕਾ ਵਾਲਾ।
ਭਗਤੋ, ਬੜੇ ਭਾਗ ਚੰਗੇ ਨੇ ਤੁਹਾਡੇ ਕਿ ਬਾਬਾ ਜੀ ਤੁਹਾਡੇ ਨਗਰ ਦੇ ਵਿੱਚ ਆਏ ਨੇ। ਜੇ ਕਿਸੇ ਨੂੰ ਕਿਸੇ ਵੀ ਕਿਸਮ ਦੀ ਕੋਈ ਦੁੱਖ ਤਕਲੀਫ ਹੋਵੇ ਤਾਂ ਬਾਬਾ ਜੀ ਨੇ 350 ਸਾਲ ਘੋਰ ਤਪੱਸਿਆ ਕਰਕੇ ਭੋਰੇ ਚ, ਭੋਰੇ ਚ ਤਪੱਸਿਆ ਕਰਕੇ ਇੱਕ ਜੰਤਰ ਤਿਆਰ ਕੀਤਾ ਹੈ ਤੇ ਇਸ ਜੰਤਰ ਬਾਰੇ ਬਾਬਾ ਜੀ ਤੁਹਾਨੂੰ ਆਪ ਦੱਸਣਗੇ।
ਭੋਰੇ ਵਿੱਚ, ਆਓ ਬਾਬਾ ਜੀ।
ਭਗਤੋ, ਬਾਬਿਆਂ ਨੇ 350 ਸਾਲ ਭੋਰੇ ਤਪੱਸਿਆ ਕਰਕੇ ਇੱਕ ਜੰਤਰ ਤਿਆਰ ਕੀਤਾ। ਉਹ ਜੰਤਰ ਦਾ ਨਾਮ ਬਤਾਊਂ?
ਬਤਾਓ ਬਾਬਾ ਜੀ।
ਓਏ, ਉਹ ਜੰਤਰ ਦਾ ਨਾਮ ਬਤਾਊਂ?
ਬਤਾਓ ਜੀ।
ਓਏ, ਉਹ ਜੰਤਰ ਦਾ ਨਾਮ ਹੀ ਬਤਾਊਂਗਾ।
ਬਤਾਊਂ? ਜਾਣੀ ਸਬਜ਼ੀ ਵਾਲਾ ਜੰਤਰ?
ਹਾਂ। ਭਾਈ, ਜੇ ਕਿਸੇ ਦਾ ਬੱਚਾ ਪਾਸ ਨਾ ਹੁੰਦਾ ਹੋਵੇ, ਉਹ ਡੇਰੇ ਤੇ ਆ ਕੇ ਸੇਵਾ ਕਰਿਆ ਕਰੋ।
ਹਾਂ।
ਓਏ, ਸਾਡਾ ਬੱਚਾ ਬਾਬੇ 12.5 ਵਜੇ ਤਪੱਸਿਆ ਕਰਕੇ ਪਾਸ ਕਰਵਾ ਦੇਣਗੇ।
ਬਾਬਾ ਜੀ, ਪੇਪਰ ਪਾਉਣ ਦੀ ਲੋੜ ਨਹੀਂ?
ਸਕੂਲੇ ਜਾਣ ਦੀ ਕੋਈ ਲੋੜ ਨਹੀਂ।
ਉਹ ਗਰਮੀ ਵਾਲੇ ਬੱਚੇ ਸੁਣ ਲਓ, ਠੀਕ ਹੈ? ਡੇਰੇ ਆਇਆ ਕਰੋ।
ਨਾ ਕੋਈ ਪੇਪਰ, ਨਾ ਕੋਈ ਸਕੂਲੇ ਜਾਣਾ, ਬਸ ਸਿੱਧੇ ਬਾਬੇ ਕੋਲੇ।
ਸਭ ਤੋਂ ਵੱਡੀ ਗੱਲ, ਜੇ ਕਿਸੇ ਦਾ ਮੁੰਡਾ ਬਾਹਰ ਨਾ ਜਾਂਦਾ ਹੋਵੇ,
ਕੈਨੇਡਾ।
ਓਏ, ਓਏ, ਜੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ,
ਉਹ ਬਾਬੇ ਦਾ
ਜੇ ਕਿਸੇ ਦਾ ਵਿਆਹ ਨਾ ਹੁੰਦਾ ਹੋਵੇ, ਓਏ, ਜੇ ਕਿਸੇ ਨੂੰ ਵੱਸ ਚ ਕਰਨਾ ਹੋਵੇ,
ਅਸੀਂ ਕਰ, ਅਸੀਂ ਕਰ।
ਹਾਂ, ਓਏ, ਇਹ ਬਤਾਊਂ ਜੰਤਰ ਸਭ ਕੁਝ ਕਰੇ।
ਇਹ ਕਿੱਥੋਂ ਮਿਲਣਾ ਹੈ, ਇਹ ਕਿੱਦਾਂ ਮਿਲਣਾ ਹੈ, ਇਹ ਮੇਰੇ ਚੇਲੇ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ।
ਇਹ ਬਤਾਊਂ ਜੰਤਰ ਦੀ ਕੀਮਤ ਹੈ 9999 ਰੁਪਏ।
ਆਪ ਦੇਖੋ ਵੀ ਭਗਤੋ, ਸਭ ਤੋਂ ਵੱਡੀ ਗੱਲ ਜੇ ਇਹੀ ਬਤਾਊਂ ਜੰਤਰ ਕਿਸੇ ਹੋਰ ਨੇ ਵੇਚਣਾ ਹੁੰਦਾ, ਸਾਨੂੰ ਪੂਰੇ 10,000 ਰੁਪਏ ਦਾ ਦੇਣਾ। ਸਾਡੇ ਬਾਬੇ ਦੇ ਰਹੇ ਆ 9999 ਰੁਪਏ ਦਾ।
ਤੇ ਇੱਕ ਨਾ
ਹਾਂਜੀ, ਦੇਖ ਲਓ ਕਿੱਦਾਂ ਬਤਾਊਂ ਆ।
ਤੇ ਜੇਕਰ ਘਰੇ ਬੈਠੇ ਆਨਲਾਈਨ ਮੰਗਾਉਣਾ ਤਾਂ www.babachamsingh.com ਤੇ ਜਾ ਕੇ ਘੰਟਾ ਖਰੀਦੋ ਘਰੇ। ਹਾਂਜੀ।
ਓਏ, ਕਈਆਂ ਬੁੜੀਆਂ ਨੂੰ ਨੈਟ ਨਹੀਂ ਚਲਾਉਣਾ ਆਉਂਦਾ ਹੁੰਦਾ। ਓਏ, ਜੇ ਇਹਨੂੰ ਨੈਟ ਨਹੀਂ ਚਲਾਉਣਾ ਆਉਂਦਾ ਹੁੰਦਾ, ਓਏ ਟੀਵੀ ਉੱਤੇ ਸਾਡੀ ਐਡ ਵੀ ਆਉਂਦੀ ਹੈ, ਉਹਦੇ ਬਾਰੇ ਵੀ ਦੱਸੋ ਜਰਾ।
ਹਾਂਜੀ ਹਾਂਜੀ, ਉਹ ਜਿਹੜਾ ਨਾਟਕ ਆਉਂਦਾ ਵਾ ਸਾਲ ਬਾਅਦ ਬਹੂ, ਉਹਦੇ ਥੱਲੇ ਇੱਕ ਪੱਟੀ ਜਿਹੀ ਆਊਗੀ, ਉਹਦੇ ਉੱਪਰ ਸਾਰਾ ਲਿਖਿਆ ਹੋਊਗਾ ਐਡਰੈਸ ਜੀ। ਉਹ ਤੁਸੀਂ ਨੋਟ ਕਰਕੇ ਡੇਰੇ ਤੇ ਪਹੁੰਚ ਜਾਓ ਤੇ ਬਤਾਊਂ ਜੰਤਰ ਪ੍ਰਾਪਤ ਕਰ ਲਿਓ। ਬਾਬਾ ਜੀ, ਗਾਹਕ ਵੀ ਭਾਲਦੇ ਆ।
ਓਏ ਓਏ,
ਸੰਗਤ ਸੰਗਤ ਪੱਤੇ ਸੰਗਤ ਸੰਗਤ। ਬਾਬਾ ਜੀ, ਸੰਗਤ।
ਕੰਮ ਤੁਹਾਰੇ।
ਬਾਬਾ ਜੀ, ਮੈਂ ਬਹੁਤ ਦੂਰੋਂ ਆਈ ਹਾਂ।
ਬਹੁਤ ਦੂਰੋਂ ਕਿੱਥੇ ਤੂੰ ਕਿਤੇ ਛੋਟੇ ਚੀਮੇ ਤੋਂ ਆਈ ਹੈ?
ਨਾ ਬਾਬਾ ਜੀ, ਮੈਂ ਛੋਟੇ ਰੋਟੇ ਤੋਂ ਆਈ ਹਾਂ। ਬਾਬਾ ਜੀ, ਮੇਰੀ ਕੁੜੀ ਨੂੰ ਖਤਮ ਕਰ ਦਿੱਤਾ। ਇਹ ਤਾਂ ਕੀ ਜਾਂਦੀ ਆ, ਨਾ ਇਹਨੂੰ ਭੁੱਖ ਲੱਗਦੀ ਆ, ਨਾ ਇਹਨੂੰ ਪਿਆਸ ਲੱਗਦੀ ਆ। ਪਤਾ ਨਹੀਂ ਕਿਹਦਾ ਬੇੜਾ ਬਹਿ ਗਿਆ।
ਬਾਬਾ ਜੀ, ਗੱਲ ਜੀ ਨਹੀਂ ਬਣੀ।
ਬਣ ਗਈ ਆ, ਬਣ ਗਈ ਆ ਗੱਲ।
ਓਏ ਚੇਲਿਆਂ ਨੂੰ ਨਹੀਂ ਪਤਾ ਹੁੰਦਾ।
ਬਾਬਾ ਕੀ ਯਾਰ ਸਰਾਫੀ ਹੈ, ਮੰਨ ਜਾਂਦਾ ਮਤ ਖਿੱਚ ਮਾਰਿਆ ਮਾਰ।
ਬਾਬਾ ਜੀ, ਮੰਤਰ ਤਾਂ ਫੋਕਾ ਗਿਆ ਜੀ।
ਐਵੇਂ ਸਰਾਫੇ ਜਿਹਾ ਮਾਰੀ ਜਾਂਦਾ ਬਾਬਾ। ਖਿੱਚ ਮਾਰ ਮਾਰੀ ਯਾਰ। ਬਾਬਾ ਜੀ, ਚਾਈਨਾ ਵਾਲਾ ਮਾਰੋ, ਚਾਈਨਾ ਵਾਲਾ, ਚਾਈਨਾ ਵਾਲਾ ਮੰਤਰ ਮਾਰ ਦਿਓ।
ਹਾਂ, ਚੀਕਾ ਮੀਕਾ ਮੋਕਾ ਨੀਕਾ ਮੋਕਾ ਮੀਕਾ ਮੰਤਰ ਜਗਾ। ਕੌਣ ਹੈ ਤੂੰ? ਓਏ ਮੈਂ ਪੁੱਛਦਾ, ਕੌਣ ਹੈ ਤੂੰ?
ਮੈਂ ਚੁੜੈਲ।
ਓਏ ਬਾਬਾ ਚੜੇਲ ਨਹੀਂ, ਆ ਚੜੇਲ ਆ। ਹਾਏ, ਮੇਰਾ ਵੀ ਸਾਹ ਕਰਤਾ।
ਉਹ ਬਾਬਾ ਮੇਰੇ ਦਿਲੇ ਬਾਹਰ ਆ ਗਿਆ।
ਬਾਬਾ ਜੀ, ਆ ਕਲੇਜਾ ਬਾਹਰ ਨਿਕਲ ਚੱਲਿਆ ਸੀ ਜੀ।
ਅੱਛਾ, ਹਾਂ, ਕੀ ਕਰਨਾ ਹੈ ਤੂੰ? ਮੈਂ ਪੁੱਛਦਾ, ਇੱਥੇ ਕੀ ਕਰਨਾ ਹੈ ਤੂੰ?
ਮੈਨੂੰ ਭੁੱਖ ਲੱਗੀ ਆ, ਭੁੱਖ।
ਭੁੱਖ ਲੱਗੀ ਆ। ਆ ਬਾਬਾ ਜੀ, ਚੜੇਲਾਂ ਨੂੰ ਵੀ ਭੁੱਖ ਲੱਗਦੀ ਜੀ।
ਆ ਹੁਣੇ ਕਹਿੰਦੀ ਬੀਬੀ ਕਹਿੰਦੀ ਸੀ ਭੁੱਖ ਨਹੀਂ ਇਹਨੂੰ ਲੱਗਦੀ।
ਆਹੋ, ਇਹ ਭੁੱਖ ਲੱਗੀ ਆ।
ਮੰਤਰ ਲੱਗ ਗਿਆ ਮੰਤਰ।
ਓਏ ਓਏ, ਆਪਣੇ ਡੇਰੇ ਤੇ ਆ ਕੇ ਸਭ ਕੁਝ ਲੱਗਦਾ ਹੈ।
ਅੱਛਾ ਜੀ।
ਹਾਂ ਹਾਂ, ਕੀ ਖਾਏਗੀ? ਉਹ ਮੈਂ ਕਿਹਾ, ਸੋਹਣਿਓ, ਕੀ ਖਾਓਗੇ?
ਖੀਰ ਖਾਊਂਗੀ।
ਖੀਰ, ਖੀਰ। ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ, ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ, ਚੜੇਲ ਮੰਗਦੀ, ਚੜੇਲ ਮੰਗਦੀ ਬਦਾਮਾਂ ਵਾਲੀ ਖੀਰ ਬਾਬਾ ਜੀ।
ਓਏ ਠੀਕ ਹੈ, ਠੀਕ ਹੈ ਬੀਬਾ, ਮੈਂ ਦੇਖ ਲਿਆ ਏ। ਓਏ ਤੇਰੀ ਕੁੜੀ ਦੇ ਅੰਦਰ ਇੱਕ ਬਹੁਤ ਭਿਆਨਕ ਆਤਮਾ ਹੈ।
ਆਤਮਾ ਆ ਬਾਬਾ ਜੀ?
ਹਾਂ, ਓਏ ਇਹਨੂੰ ਸਵਾ ਮਹੀਨਾ ਡੇਰੇ ਤੇ ਛੱਡ ਜਾ। ਓਏ ਇਹਦੀਆਂ ਚੜੇਲਾਂ ਚੜੂਲਾਂ ਸਾਰੀਆਂ ਕੱਢ ਦਾਂਗਾ।
ਸਵਾ ਮਹੀਨਾ ਛੱਡਣੀ ਪਊ ਬਾਬਾ ਜੀ?
ਹਾਂ।
ਚਲੋ ਠੀਕ ਹੈ ਬਾਬਾ ਜੀ।
ਓਏ ਰੁਕ ਜਾ ਬੀਬੀ।
ਹਾਂਜੀ ਬਾਬਾ ਜੀ।
ਦੇਖ, ਦਕਸ਼ਨਾ ਤਾਂ ਲੱਗੇਗੀ।
ਅੱਛਾ ਬਾਬਾ ਜੀ।
ਦਕਸ਼ਨਾ ਤਾਂ ਲੱਗੇਗੀ। ਹਾਂ, ਹਰ ਸ਼ਨੀਵਾਰ ਬਾਬਿਆਂ ਦੇ ਡੇਰੇ ਉੱਤੇ ਇੱਕ ਕਾਲਾ ਮੁਰਗਾ ਚੜਾ ਜਾ ਕਰੀ, ਭਾਰਾ ਜਾ।
ਠੀਕ ਹੈ ਬਾਬਾ ਜੀ।
ਓਏ ਇੱਕ ਗੱਲ ਹੋਰ।
ਹਾਂਜੀ ਬਾਬਾ ਜੀ।
ਓਏ ਇੱਕ ਬੋਤਲ ਦਾਰੂ ਦੀ।
ਬਾਬਾ ਜੀ, ਅੰਗਰੇਜ਼ੀ, ਅੰਗਰੇਜ਼ੀ।
ਬਾਬਾ ਜੀ, ਕਿੰਨੇ ਚਿਰ ਹੋ ਗਿਆ ਬੀਬੀ ਨੂੰ?
ਦੇਸੀ ਬੋਤਲ।
ਸੁਣ ਲਿਆ?
ਠੀਕ ਹੈ ਬਾਬਾ ਜੀ।
ਓਏ ਦੇਸੀ ਅੰਗਰੇਜ਼ੀ।
ਇੱਕ ਬੋਤਲ ਦਾਰੂ ਦੀ, ਉਹ ਵੀ ਅੰਗਰੇਜ਼ੀ।
ਠੀਕ ਹੈ ਬਾਬਾ ਜੀ।
ਬਾਬਾ ਜੀ, ਮੈਂ ਕਹਿੰਦਾ ਉਹ ਬੀਬੀ ਨੂੰ ਵੀ ਰੱਖ ਲਓ ਜੀ।
ਹਾਂ, ਲੈ ਬੀਬੀ ਨੂੰ ਕੀ ਰੱਖਣਾ ਇੱਥੇ?
ਉਹ ਮੈਂ ਕਿਹਾ ਮੇਰੇ ਸਿਰ ਤੇ ਤੇਲ ਝੱਸ ਦਿਆ ਕਰੂਗੀ।
ਲੈ ਪਤਾ ਨਹੀਂ ਕਿੱਡੀਆਂ ਵੱਡੀਆਂ ਜ਼ੁਲਫਾਂ ਇਹਦੀਆਂ ਹੈ, ਤੇਲ ਕੱਟ ਓਏ ਕਿਹੜੇ ਤੇ ਇਹਦੇ ਵਿੱਚ ਹੈ, ਬੀਬੀ ਥੋੜ੍ਹਾ ਯਾਰ। ਇਹ ਤੇ ਤੂੰ ਵੀ ਉਦਾਂ ਹੀ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਬਾਬਾ ਜੀ, ਹਾਂਜੀ
ਓ ਬੱਚਿਓ, ਓਏ ਤੁਸੀਂ ਡੇਰੇ ਉੱਤੇ ਮੇਰਾ ਇੰਤਜ਼ਾਰ ਕਰਨਾ। ਮੈਂ ਚੜੇਲ ਨੂੰ ਭੋਰੇ ਚ ਲਿਜਾ ਕੇ ਇਹਦੀਆਂ ਚੜੇਲਾਂ ਕੱਢ ਕੇ ਆਇਆ।
ਠੀਕ ਹੈ ਬਾਬਾ ਜੀ, ਜਾਓ ਜੀ, ਜਾਓ ਜਾਓ ਜੀ, ਜਾਓ ਜੀ, ਜਾਓ।
ਉਹ ਬਾਬਾ ਜੀ, ਮੈਂ ਵੀ ਆਵਾਂ ਨਾਲ?
ਲੈ
ਤੂੰ ਚੱਲ ਜਾ, ਮੈਂ ਰਹਿਣ ਦਿੰਦਾ।
ਨਹੀਂ, ਜਾਓ ਬਾਬਾ ਜੀ।
ਯਾਰ ਬਾਬਾ ਤੂੰ ਕਿਉਂ ਹੋ ਯਾਰ, ਹਰੇਕ ਬੰਨੇ ਆਪਣੀ ਲੱਤ ਤੂੰ ਅੜਾਈ ਰੱਖਦਾ ਆ।
ਉਹ ਪਰ ਮੇਰੀ ਗੱਲ ਸੁਣ ਓਏ, ਉਹ ਮੈਨੂੰ ਦਾਲ 'ਚ ਕੁਛ ਕਾਲਾ ਲੱਗਦਾ, ਮੈਨੂੰ ਸਾਲੇ ਬਾਬੇ ਦੇ ਲੱਛਣ ਜਿਹਾ ਸਹੀ ਨਹੀਂ ਲੱਗਦੇ।
ਕਿਉਂ?
ਪਤਾ ਨਹੀਂ ਯਾਰ, ਮੈਨੂੰ ਬਾਬਾ ਠੀਕ ਨਹੀਂ ਲੱਗਦਾ।
ਉਹ ਯਾਰ ਉਹ ਚੀਜ਼ ਭਾਰੀ ਆ ਤਾਂ ਭੋਰੇ ਚ ਲੈ ਕੇ ਆਈ ਯਾਰ।
ਉਹ ਮਿਰਚ ਦੀ ਚੜੇਲ ਤਾਂ ਇੱਥੇ ਕੱਢ ਦਿੱਤੀ ਸੀ।
ਲੈ ਉਹ ਚੜੇਲ ਹਲਕੀ ਸੀਗੀ ਯਾਰ, ਨਾਰਮਲ ਜੀ ਸੀਗੀ ਉਹ, ਇਹ ਭਾਰੀ ਚੜੇਲ ਆ।
ਅੱਛਾ,
ਬਾਬਾ ਕਹਿੰਦੇ ਨਹੀਂ ਬਹੁਤ ਭਾਰੀ ਚੀਜ਼ ਆ।
ਚੱਲ ਠੀਕ ਆ ਭਰਾ। ਅੱਛਾ, ਮੇਰੀ ਗੱਲ ਸੁਣ ਲੈ, ਉਹ ਬਾਬਿਆਂ ਨੇ ਮੈਨੂੰ ਕਿਹਾ ਸੀ ਇੱਕ ਦਿਨ, ਬਾਬੇ ਕਹਿੰਦੇ ਸੀ ਬਈ ਜੇ ਮੈਂ ਮਰ ਗਿਆ, ਜਿੱਦਾਂ ਆਪਣੇ ਬਾਬੇ ਆ, ਉਹ ਕਹਿੰਦੇ ਸੀ ਬਈ ਜੇ ਮੈਂ ਮਰ ਗਿਆ ਨਾ, ਮੈਨੂੰ ਕੁਝ ਹੋ ਗਿਆ ਤੇ ਮੁੱਖ ਤੋਂ ਬਾਅਦ ਗੱਦੀ ਤੇ ਤੂੰ ਬੈਠੀ ਤੂੰ।
ਹਾਂ ਆਹੋ
ਅੱਛਾ, ਹੁਣ ਇਹ ਗੱਦੀ ਤੇ ਉਨਾ ਚਿਰ ਮੈਂ ਬਹਿਣਾ ਜਿੰਨਾ ਚਿਰ ਬਾਬੇ ਨਹੀਂ ਆਉਂਦੇ।
ਨਾ ਆਖੇ ਗੱਦੀ ਤੇ ਮੈਂ ਕਹਿੰਦਾ ਮੈਂ, ਓਏ ਉਹ ਮੈਨੂੰ 20 ਸਾਲ ਹੋ ਗਏ ਬਾਬੇ ਨਾਲ ਢੋਲਕੀ ਕੁੱਟਦੇ ਨੂੰ, ਹੈ ਇਹ ਹੱਕ ਤਾਂ ਮੇਰਾ ਬਣਦਾ, ਮੈਂ ਬੈਠੂ ਗੱਦੀ ਤੇ, ਹੈ ਲੱਤ ਤੇਰੀ ਕੰਮ ਨਹੀਂ ਕਰਦੀ, ਤੂੰ ਸਵਾਹ ਸੰਗ ਦੇ ਸਾਹਮਣੇ ਆ, ਚੱਲ ਉੱਠ, ਚੱਲ। ਇਸ ਗੱਦੀ ਤੇ ਤਾਂ ਹੁਣ ਬਾਬਾ ਢੋਲਕੀ ਸ਼ਾਹ ਹੁਣੀ ਬੈਠਣ। ਆ ਜਾ ਆ ਲੈ
ਓਏ ਉਹ ਦੇਖੋ ਓਏ, ਉਹ ਮੈਂ ਤੇਰੇ ਤੋਂ ਵੱਡਾ ਆ, ਠੀਕ ਆ? ਇਹ ਗੱਦੀ ਤੇ ਬੈਠਣ ਦਾ ਹੱਕ ਪਹਿਲਾਂ ਮੇਰਾ ਬਣਦਾ ਹੈ। ਚਲੋ ਚਲੋ, ਹੁਣ ਇਸ ਗੱਦੀ ਤੇ ਤਾਂ ਬਾਬਾ ਲੰਗੜੇ ਸਾਹਿਬ ਬੈਠੂਗੇ।
ਲੈ ਲੰਗਰੇ ਤਾਂ ਕੋਈ ਗੱਲ ਨਹੀਂ, ਆਲਾਂ ਦੇ ਪੁੱਤ ਬਾਬੇ ਨੂੰ ਕਰਦਾ ਪੁੱਛਦਾ ਤੇ ਗੱਦੀ ਤੇ ਹੱਕ ਕਿਹਦਾ ਬਣਦਾ
ਹੁਣ ਮੈਂ ਕਿਤੇ ਲੱਗ ਤੂੰ ਨਾ ਚੱਲ।
ਨਾ।
ਓਏ, ਇਹ ਕੀ ਪਖੰਡ ਬਣਾਇਆ ਹੋਇਆ ਤੂੰ? ਓਏ, ਆਹ ਕੀ ਪਖੰਡ ਬਣਾਇਆ?
ਹਾਂਜੀ, ਤੁਹਾਨੂੰ ਪਤਾਊ ਜੰਤਰ ਚਾਹੀਦਾ ਜੀ,
ਮੈਨੂੰ ਤੁਹਾਡਾ ਕੋਈ ਬੜਾ ਬਤਾਊ ਯੰਤਰ ਨਹੀਂ ਚਾਹੀਦਾ।
ਪਰ ਸਾਡੇ ਕੋਲ ਤਾਂ ਪਤਾਊ ਜੰਤਰ ਹੀ ਹੈ ਜੀ।
ਮੈਨੂੰ ਇਹ ਬਤਾਊ ਯੰਤਰ ਨਹੀਂ ਚਾਹੀਦਾ ਤੇ ਮੈਂ ਤੁਹਾਨੂੰ ਇਹ ਵਾਰਨਿੰਗ ਦੇਣ ਆਇਆ, ਇਸ ਪਿੰਡ ਵਿੱਚੋਂ ਆਪਣਾ ਡੱਗੀ ਡੱਲਾ ਚੱਕੋ ਤੇ ਦਫਾ ਹੋ ਜਾਓ।
ਹਾਂ,
ਇਹ ਨਾ ਹੋਵੇ ਕਿ ਤੁਹਾਡੇ ਗਲ ਵਿੱਚ ਛਿੱਤਰਾਂ ਦਾ ਹਾਰ ਪਾਉਣਾ ਪਵੇ।
ਲੈ
ਮੈਂ ਸਾਰੇ ਪਿੰਡ ਦੀ ਪੰਚਾਇਤ ਨਾਲ ਗੱਲ ਕਰ ਲਈ ਹੈ ਤੇ ਨਾਲ ਹੀ ਨੌਜਵਾਨ ਸਭਾ ਨਾਲ। ਜੇ ਤੁਸੀਂ ਆਪਣਾ ਇਹ ਪਖੰਡਬਾਜ਼ ਬੰਦ ਨਾ ਕੀਤਾ ਤੇ ਤੁਹਾਡੀ ਪੁਲਿਸ ਕੰਪਲੇਂਟ ਕੀਤੀ ਜਾਊਗੀ, ਕਾਨੂੰਨੀ ਕਾਰਵਾਈ ਅਲੱਗ ਕਰਾਂਗੇ ਤੇ ਇੱਥੇ ਛਿੱਤਰ ਪਰੇਡ ਤੁਹਾਡੀ ਅਲੱਗ ਹੋਊਗੀ।
ਲੈ, ਉਹ ਤੈਨੂੰ ਪਤਾ ਸਾਡੇ ਬਾਬੇ ਵਿੱਚ ਕਿੰਨੀਆਂ ਸ਼ਕਤੀਆਂ ਆ? ਹੈ, ਉਹ ਤੈਨੂੰ ਫੂਕ ਮਾਰ ਕੇ ਉਡਾ ਦੂਗਾ ਸਾਡੇ ਬਾਬੇ।
ਅੱਛਾ, ਕਿੱਥੇ ਆ? ਕਿੱਥੇ ਆ ਤੇਰਾ ਬਾਬਾ? ਉਹਨੂੰ ਵੀ ਦੇਖ ਲੈਣਾ।
ਬਾਬਾ ਭੋਰੇ ਚ ਗਿਆ ਕੱਢਣ।
ਚਾਹੀਦਾ ਹੁੰਦਾ ਨਹੀਂ ਦੇਖਿਆ। ਉਹ ਤਾਂ ਜੀ ਮੇਲੇ ਤੇ ਗਏ ਆ ਜੀ, ਮੇਲੇ ਤੇ ਗਏ ਆ।
ਮੇਲੇ ਤੇ ਗਏ ਆ।
ਕੋਈ ਨਹੀਂ, ਮੇਲੇ ਤੋਂ ਆ ਜਾਊਗਾ ਤੇ ਉਹਨੂੰ ਚੰਗੀ ਤਰ੍ਹਾਂ ਮੇਰਾ ਸੁਨੇਹਾ ਦੇ ਦੇਈਂ,
ਮੇਲੇ ਤੇ।
ਠੀਕ ਹੈ, ਠੀਕ ਹੈ ਜੀ।
ਤੇ ਮੈਂ ਕੱਲ ਨੂੰ ਫੇਰ ਚੱਕਰ ਮਾਰੂ। ਬਾਬੇ ਨੂੰ ਕਹਿ ਦਿਓ ਆਪਣਾ ਡੱਗੀ ਡੋਰਾ ਚੱਕ ਕੇ ਇੱਥੋਂ ਦਫਾ ਹੋ ਜਾਵੇ, ਨਹੀਂ ਤਾਂ ਉਹੀ ਹਾਲ ਹੋਊਗਾ। ਸੁਣ ਲਿਆ? ਹਾਂ।
ਮੇਰੀ ਗੱਲ ਸੁਣ ਯਾਰ, ਇਹਨੂੰ ਕਿਹਨੇ ਦੱਸਤਾ ਪਿਛਲੇ ਪਿੰਡ ਆਪਣੇ ਛਿੱਤਰ ਪਏ ਆ?
ਮੈਨੂੰ ਕੀ ਪਤਾ, ਮੈਂ ਤਾਂ ਮੂੰਹ ਮਾਰਿਆ ਹੀ ਨਹੀਂ।
ਫੇ ਉਹਨੂੰ ਕਿੱਦਾਂ ਪਤਾ ਲੱਗ ਗਿਆ? ਉਹ ਕਹਿੰਦਾ ਨਹੀਂ ਤਾਂ ਛਿੱਤਰਾਂ ਦਾ ਹਾਰ ਪਾਵਾਂਗੇ, ਛਿੱਤਰ ਮਾਰਾਂਗੇ।
ਯਾਰ ਗੱਲ ਤਾਂ ਤੈਨੂੰ ਪਤਾ, ਮੈਨੂੰ ਪਤਾ, ਬਾਬੇ ਨੂੰ ਪਤਾ, ਜਿਹਨਾਂ ਦੇ ਛਿੱਤਰ ਪਏ। ਉਹ ਹੈ ਕਿ ਨਹੀਂ ਹੈ?
ਚੱਲ ਕੋਈ ਨਹੀਂ ਯਾਰ, ਪਤਾ ਕਰ।
ਉਹ ਬਾਬਾ ਗਿਆ। ਬੋਲ ਸਾਡੇ ਵਾਹ ਜੀ ਵਾਹ, ਸਭ ਦੇ ਕੰਮ ਸਵਾਰੇ ਬਾਬਾ ਚੰਮ ਢਿੱਕਾ ਵਾਲਾ,
ਬੋਲ ਸੱਚੇ ਦਰਬਾਰ ਕੀ ਜੈ। ਸਭ ਦੇ ਕੰਮ ਸਵਾਰੇ ਬਾਬਾ ਚੰਮ ਚੜਿੱਕਾ ਵਾਲਾ।
ਸਭ ਦੇ ਕੰਮ ਸਵਾਰੇ ਬਾਬਾ ਚੰਮ ਢਿੱਕਾ ਵਾਲਾ। ਓਏ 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 ਓਏ, ਉਹ ਤੂੰ ਨਾ ਲੱਤ ਚੱਕ, ਅੱਗੇ ਤੇਰੀ ਡੇਢ ਲੱਤ ਉੱਪਰੋਂ ਐ ਕਰਦਾ ਹੈ। ਓ ਬਾਬਾ ਚੰਮ ਚੜੀਕਾ, ਓ ਬਾਬਾ ਚੰਮ ਚੜੀਕਾ, ਬਾਬਾ ਚੰਮ ਚੜੀਕਾ, ਬਾਬਾ ਚੰਮ ਚੜੀਕਾ, ਬਾਬਾ ਚੰਮ ਚੜੀਕਾ, ਬਾਬਾ ਚੰਮ ਚੜੀਕਾ।
ਕੋਈ
ਜਕਾਰਾ ਬਾਬਾ ਚਮਚੜੀਕੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਦੇਖਿਆ ਸਾਡੇ ਬਾਬੇ 'ਚ ਕਿੰਨੀਆਂ ਸ਼ਕਤੀਆਂ ਕਰਤੀ ਕਿ ਨਹੀਂ? ਕੋਈ 9 ਬਰ 9 ਆਹ ਹੁੰਦੀਆਂ ਗੱਲਾਂ ਬਾਤਾਂ, ਪੂਰੀ ਸ਼ਕਤੀ ਆ।
ਉਹ ਯਾਰ ਓਏ, ਮੈਨੂੰ ਚੜੇਲ ਘੱਟ ਲੱਗਦੀ ਆ, ਹੁਣ ਮਾਡਲ ਜੇ ਜ਼ਿਆਦਾ ਲੱਗਦੀ ਆ।
ਹਾਂ
ਓਏ ਆ ਫਾਲਤੂ ਗੱਲਾਂ ਬੰਦ ਕਰਕੇ ਮੇਲੇ ਦੇ ਪ੍ਰਬੰਧ ਬਾਰੇ ਦੱਸੋ, ਕੀ ਪ੍ਰਬੰਧ ਕੀਤੇ ਤੁਸੀਂ?
ਹਾਂਜੀ ਬਾਬਾ ਜੀ। ਬਾਬਾ ਜੀ ਹਾਂ ਸੱਚ, ਇਹ ਮੇਲਾ ਵੀ ਆ ਰਿਹਾ ਡੇਰੇ ਤੇ ਜੀ। ਹੈ ਬਾਬਾ ਜੀ, ਇਸ ਵਾਰ ਆਪਾਂ ਕੋਈ ਕਲਾਕਾਰ ਨਹੀਂ ਸੱਦਣਾ, ਬਸ ਗਾਉਣ ਵਾਲੀਆਂ ਸੱਦਣੀਆਂ ਬਾਬਾ ਜੀ, ਸਿੰਗਰ ਨੂੰ।
ਹਾਂਜੀ, ਕੋਈ ਕਲਾਕਾਰ ਨਹੀਂ ਸੱਦਣਾ ਜੀ, ਗਾਉਣ ਵਾਲੀਆਂ।
ਉਹ ਸਾਗਰ ਦੀ ਬੋਟੀ ਲੈਂਦੀ ਕਹਿੰਦੇ ਨਾ ਠੀਕ ਹੈ, ਕੋਈ ਮੇਰੀ ਮਜਬੂਰੀ ਕਿਸੇ ਤੇ ਲੈ ਵੀ ਸਿਖਾ।
ਉਹ ਬਾਬਾ ਜੀ ਐਦਾਂ ਕਰੋ ਜੀ, ਸਾਗਰ ਨੂੰ ਰਹਿਣ ਦਿਓ, ਉਹਦੀ ਵੋਟੀ ਨੂੰ ਸੱਦ ਲਓ ਗੱਲੀ ਨੂੰ ਬਸ।
ਆ ਵੋਟੀ ਸੱਦ ਲਓ ਕੱਲੀ, ਸਾਗਰ ਦੇ ਮਾਰੋ ਗੋਲੀ ਪਰੇ ਕਰੋ।
ਹਾਂ, ਉਹ ਨਾਲੇ ਬਾਬਾ ਜੀ ਆਪਾਂ ਕਲਾਕਾਰ ਤਾਂ ਕੋਈ ਸੱਦਣਾ ਨਹੀਂ, ਆਪਾਂ ਸਾਰੀਆਂ ਕਲਾਕਾਰੀਆਂ ਸੱਦਣੀਆਂ ਬਸ।
ਆ ਬਾਬਾ ਜੀ, ਮੈਂ ਕਹਿੰਦਾ ਇਸ ਵਾਰ ਉਹ ਸਾਡੇ ਕਲਾਕਾਰ ਦੀ ਉਹ ਇਹ ਆ ਮਿਸ ਭੂਆ।
ਓਏ ਹੋਏ ਓਏ, ਭੂਆ ਨਹੀਂ ਹੁੰਦੀ ਓਏ, ਮੈਂ ਪੂਜਾ ਆ।
ਹਾਂ ਆ ਉਹੀ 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 ਸੱਦਾਂਗੇ ਜੀ, ਉਹੀ ਸੱਦਾਂਗੇ।
ਹਾਂ
ਉਹਦਾ ਗਾਣਾ ਕੀ ਸੀ ਉਹ ਦੂਜਾ ਸੀਟੀ ਫਲੂਟ, ਓਏ ਕੀ ਸੀ?
ਸੀਟੀ ਮਾਰ ਕੇ ਬੁਲਾ ਲਓ ਹੱਥ ਜਾ, ਸੀਟੀ ਮਾਰ ਕੇ ਬੁਲਾ ਲਓ, ਸੀਟੀ ਮਾਰ ਕੇ ਬੁਲਾ ਲਓ ਹੱਥ ਜਾ, ਸੀਟੀ ਮਾਰ ਕੇ ਬੁਲਾ ਲਓ।
ਇੱਕ ਵੀ ਪੰਗਾ ਜਾਣੀ ਤੋਂ ਹਟ ਜਾ, ਜਾਣ ਜਾਣ ਕੇ ਸੁਤਾਣੋਂ ਹਟ ਜਾ।
ਉਹ ਬਾਬਾ ਇਦਾਂ ਦੇ ਗਾਣੇ ਗਾਉਂਦਾ ਹੀ ਨਹੀਂ ਸੀ, ਉਹ ਇਹ ਕਦੋਂ ਗਾਉਣ ਲੱਗ ਪਿਆ?
ਹੈ, ਉਹ ਬਾਬਾ ਤਾਂ ਗਾਉਣ ਵਾਲਾ ਹੀ ਬਣ ਗਿਆ ਯਾਰ, ਜ਼ਿਆਦਾ ਚੜੇਲ ਕੱਢ ਕੇ ਆਇਆ।
ਉਹ ਮੈਨੂੰ ਲੱਗਦਾ ਚੜੇਲੇ ਚ ਵੜ ਗਈ ਜੇ ਤੈਨੂੰ ਦੱਸਾਂ।
ਸਹੀ ਗੱਲ ਆ ਯਾਰ।
ਓਏ ਉਹ ਪੋਸਟਰ ਪੂਸਟਰ ਲਾਤੇ ਕਿ ਨਹੀਂ?
ਬਾਬਾ ਜੀ, ਮੈਂ ਰਾਤੀ ਉੱਠਿਆ 12:30 ਵਜੇ, ਮੈਂ ਚੱਕਿਆ ਸਾਈਕਲ, ਪਤਾ ਨਹੀਂ ਕਿਹਦਾ ਸੀ, ਬਸ ਚੱਕ ਲਿਆ।
ਰਹਿ ਗਿਆ।
ਬਾਬਾ ਜੀ ਲਾਇਆ ਪਿੱਛੇ ਆਟਾ ਘੋਲ ਕੇ, ਚੱਕੇ ਪੋਸਟਰ ਮੈਂ ਸਾਰੇ ਪਿੰਡ ਹੀ ਛਾਪਿਆ, ਸਾਰੇ ਪਿੰਡ 'ਚ, ਸਾਰੇ ਪਿੰਡ ਛਾਪਦੇ ਜੀ।
ਹਾਂ,
ਉਹ ਬਾਬਾ ਜੀ, ਇਹ ਤਾਂ ਸੋਮੇ ਦੀ ਮੱਝ ਤੇ ਵੀ ਲਾਇਆ ਜੀ।
ਲੈ
ਉਹ ਮੈਂ ਵੀ ਕਹਾਂ ਸਵੇਰੇ ਕੁੱਟਦੇ ਕਾਹਤੋਂ ਸੀ ਮੈਨੂੰ।
ਬਾਬਾ ਜੀ, ਜੋ ਮੈਨੂੰ ਦਿਸਿਆ ਸਾਰੇ ਲਾਤੇ, ਕੁੱਪ ਕੁੱਪਾ ਕੁੱਪਾ ਤੇ ਸਾਰਿਆਂ ਤੇ ਲਾਇਆ, ਛੱਡੇ ਕੱਖ ਨਹੀਂ।
ਅੱਛਾ, ਬਹੁਤ ਵਧੀਆ, ਵੈਰੀ ਗੁੱਡ।
ਹੋਰ ਉਹ ਸਮਾਨ ਦਾ ਕਹਿ ਬਾਬਿਆਂ ਨੂੰ।
ਬਾਬਾ ਜੀ, ਉਹ ਮੁੰਡੇ ਨੌਜਵਾਨ ਜਿੱਦਾਂ ਮੇਲੇ 'ਚ।
ਓਏ ਹਾਂ ਹਾਂ, ਸਮਝ ਗਿਆ, ਸਮਝ ਗਿਆ, ਸਮਝ ਗਿਆ ਨੌਜਵਾਨਾਂ ਦੀਆਂ ਗੱਲਾਂ ਨੂੰ ਮੈਂ। ਇਹ ਨੌਜਵਾਨਾਂ ਨੂੰ ਜੋ ਚਾਹੀਦਾ ਹੁੰਦਾ ਹੈ, ਉਹ ਮੰਤਰੀ ਦੀ ਕੋਠੀ ਚੋਂ ਜਾ ਕੇ ਚੱਕ ਲਿਆਇਓ ਜਾ ਕੇ ਸ਼ਾਮ ਨੂੰ।
ਉਹ ਬਾਬਾ ਜੀ, ਉਹਦਾ ਮੈਂ ਜਾ ਆਇਆ ਸੀ ਜੀ, ਉਹਦਾ ਲਿਆਂਦਾ ਸਮਾਨ ਚੱਕ ਕੇ ਜੀ, ਉਹ ਘੋੜੀ ਤੇ ਰੱਖਿਆ ਹੋਇਆ ਜੀ।
ਮੈਂ ਕਿਦੋਂ ਉਹਦਾ ਕੁੱਤਾ ਪਿਆ।
ਬਾਬਾ ਜੀ, ਮੇਲੇ ਵਾਲੇ ਦਿਨ ਟੱਕਰਾ ਨਾ ਦੇ, ਮੇਲੇ ਦਾ ਟੱਕਰਾ ਨਾ ਦੇ।
ਮੇਲੇ ਵਾਲੇ ਦਿਨ ਜੀ, ਮੇਲੇ ਦੇ ਰੱਖਿਆ ਸੀ। ਬਾਬਾ ਜੀ, ਤੁਹਾਨੂੰ ਚੰਗਾ ਭਲਾ ਪਤਾ ਹੈ, ਜਿੱਦਣ ਮੇਲਾ ਸ਼ੁਰੂ ਹੁੰਦਾ ਉਦਣ ਇਹ ਮੁੰਡੇ ਮੇਰੀ ਧੋਤੀ ਖਿੱਚਣੀ ਸ਼ੁਰੂ ਕਰ ਦਿੰਦੇ ਆ।
ਹਾਂ
ਕਹਿੰਦੇ ਆ ਅਸੀਂ ਥੱਕ ਗਏ ਆ, ਮੇਲਾ ਤੁਹਾਨੂੰ ਪਤਾ ਰਾਤ ਨੂੰ ਵੀ ਹੁੰਦਾ, ਦਿਨ ਨੂੰ ਵੀ ਹੁੰਦਾ।
ਹਾਂ,
ਕਹਿੰਦੇ ਆ ਸਾਡੇ ਕੋਲ ਨਹੀਂ ਸੇਵਾ ਹੁੰਦੀ, ਅਸੀਂ ਥੱਕ ਗਏ ਆ, ਸਾਨੂੰ ਦੋ ਦੋ ਟੰਗ ਦੇ ਲਵਾ ਲਿਆ।
ਬਾਬਾ ਵਧੀਆ ਬੋਰੀਆਂ ਤਿੰਨ ਲੈ ਆਂਦੀਆਂ ਨੇ ਤੁਹਾਡੀਆਂ।
ਹਾਂਜੀ ਬਾਬਾ ਜੀ, ਉਹ ਫਿਰ ਤਾਂ ਕਰਕੇ ਮੁੰਡਿਆਂ ਨੂੰ ਦਵਾ ਕੇ ਕਰਨਾ ਪੈਂਦਾ ਨਾ।
ਓਏ ਬਹੁਤ ਵਧੀਆ, ਬਹੁਤ ਵਧੀਆ।
ਉਹ ਤੂੰ ਉਹ ਦੱਸ ਓਏ, ਤੇਰੀ ਪਿਛਲੇ ਕਰਤੂਤ ਕੀ ਸੀ ਮੈਨੂੰ ਦੱਸ ਦੇ, ਦੱਸ ਦੇ, ਆਪਣੇ ਆਪ ਦੱਸ ਦੇ ਬਾਬੇ ਨੂੰ।
ਬਾਬਾ ਜੀ, ਉਹ ਪਿਛਲੇ ਮੇਲੇ ਨੇ ਜੀ, ਉਹ ਜਦੋਂ ਬੀਬੀਆਂ ਨੇ ਜਵਾਬ ਦੇ ਦਿੱਤਾ ਵੀ ਕਹਿੰਦੀਆਂ ਸਾਡੇ ਕੋਲ ਵੀ ਹੁਣ ਭਾਂਡੇ ਧੋ ਹੋਣੇ, ਅਸੀਂ ਥੱਕ ਗਈਆਂ।
ਹਾਂ ਹਾਂ
ਜੋ ਤੁਸੀਂ ਮੈਨੂੰ ਕਹਿੰਦੇ ਸੀ ਜਾ ਓਏ, ਪਹਿਲਾਂ ਚਾਹ ਬਣਾ ਕੇ ਬੀਬੀਆਂ ਨੂੰ ਦੇ, ਫੇਰ ਸੇਵਾ ਕਰੂੰਗੀਆਂ।
ਹਾਂ ਹਾਂ।
ਉਹ ਮੈਂ ਪਤਾ ਕੀ ਕੀਤਾ ਸੀ ਜੀ?